ਰੀਜਨਰੇਟ ਹੋਣਾ ਚੰਗੀ ਗੱਲ ਹੈ, ਪਰ ਇਹਦਾ ਸਰੀਰ ਤੇ ਨੁਕਸਾਨ ਬਹੁਤ ਹੈ। ਕੀ ਨੁਕਸਾਨ ਹੈ, ਮੈਂ ਤੁਹਾਨੂੰ ਦੱਸਾਂ। ਆਪਣੇ ਆਪ ਪੈਦਾ ਹੋ ਜਾਂਦਾ ਹੈ, ਨਵਾਂ ਬਣਦਾ ਹੈ। ਕਿਸੇ ਦਾ ਬਦਲਣਾ ਪੈਂਦਾ ਹੈ ਤਾਂ ਵੀ ਥੋੜਾ ਜਿਹਾ ਪੀਸ ਲਾ ਦਿੰਦੇ, ਉਹ ਪੂਰਾ ਬਣਾ ਲੈਂਦਾ ਹੈ। ਜਿਵੇਂ ਛਿਪਕਲੀ ਦੀ ਪੂੰਛ ਕੱਟ ਗਈ, ਉਹ ਦੁਬਾਰਾ ਬਣਾ ਲੈਂਦੀ ਹੈ। ਇਹ ਦੁਬਾਰਾ ਬਣਦਾ ਹੈ। ਤਾਂ ਹੀ ਲੀਵਰ ਨੂੰ ਪਤਾ ਨਹੀਂ ਲੱਗਦਾ, ਸਾਡੇ ਸਰੀਰ ਨੂੰ ਪਤਾ ਨਹੀਂ ਲੱਗਦਾ ਜਦੋਂ ਇਹ ਖਰਾਬ ਹੋ ਜਾਂਦਾ ਹੈ। ਫੈਟੀ ਲੀਵਰ 1 ਹੁੰਦਾ ਹੈ, ਪਤਾ ਨਹੀਂ ਲੱਗਦਾ, 2 ਹੁੰਦਾ ਹੈ, ਪਤਾ ਨਹੀਂ ਲੱਗਦਾ, 3 ਹੁੰਦਾ ਹੈ, ਪਤਾ ਨਹੀਂ ਲੱਗਦਾ। ਜਦੋਂ ਢਿੱਡ 'ਚ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ, ਪੈਰ 'ਚ ਸੋਜਾ ਆ ਜਾਂਦਾ ਹੈ, ਮੂੰਹ ਤੇ ਸੋਜਾ ਆ ਜਾਂਦਾ ਹੈ। ਬਿਮਾਰੀ ਤਾਂ ਪਤਾ ਲੱਗਦੀ ਹੈ ਜਦੋਂ ਅਖੀਰੀ ਸਟੇਜ ਆ ਜਾਂਦੀ ਹੈ। ਤੁਹਾਨੂੰ ਕੁਝ ਕਹਿੰਦਾ ਨਹੀਂ। ਇਹ ਸਾਊ ਬੱਚਾ ਹੈ ਪਰਿਵਾਰ ਦਾ, ਇਹ ਤਾਂ ਤੱਕ ਝੇਲਦਾ ਰਹਿੰਦਾ ਹੈ ਜਦੋਂ ਤੱਕ ਇਹਦੀ ਬੱਸ ਨਾ ਹੋ ਜਾਏ। ਇਹਦੇ ਜਿੱਦਾਂ ਹੀ ਨੱਕ ਤੋਂ ਉੱਤੇ ਪਾਣੀ ਗਿਆ, ਜਦੋਂ ਹੀ ਸਾਹ ਛੱਡ ਦਿੰਦਾ ਹੈ। ਇਹ ਪਤਾ ਹੀ ਨਹੀਂ ਲੱਗਣ ਦਿੰਦਾ ਮੈਂ ਖਰਾਬ ਹੋ ਰਿਹਾ। ਸਰੀਰ 'ਚ ਗੈਸ ਬਣੀ, ਕਬਜ਼ ਹੋਈ, ਖੱਟੇ ਡਕਾਰ ਆਏ, ਐਸਿਡ ਬਣਿਆ, ਮੂੰਹ 'ਚ ਖੱਟਾ ਪਾਣੀ ਆਇਆ, ਇਹ ਸਭ ਨਿਸ਼ਾਨੀ ਹੁੰਦੀ ਹੈ ਕਿ ਤੁਸੀਂ ਇਸ ਪਾਸੇ ਤੁਰ ਪਏ ਹੋ। ਢਿੱਡ 'ਚ ਅਫਾਰਾ ਬਣ ਗਿਆ, ਰੋਟੀ ਖਾਣ ਦਾ ਮਨ ਨਹੀਂ ਕਰ ਰਿਹਾ, ਇਹ ਸਭ ਸਿੰਪਟਮ ਹੈਗੇ ਕਿ ਤੁਹਾਡਾ ਲੀਵਰ ਕਿਤੇ ਨਾ ਕਿਤੇ ਖਰਾਬ ਹੋ ਰਿਹਾ ਹੈ, ਕੰਪਰੋਮਾਈਜ਼ ਹੋ ਰਿਹਾ ਹੈ। ਉਹ ਆਪਣੇ ਆਪ ਨੂੰ ਦੁਬਾਰਾ ਬਣਾ ਰਿਹਾ ਹੈ, ਪਰ ਉਹ ਖਰਾਬ ਹੋ ਰਿਹਾ ਹੈ। ਇਹਦਾ ਸੰਭਾਲ ਕਰੋ। ਜਿੱਦਾਂ ਇਹ ਮੈਂ ਚਾਰਟ ਬਣਾਇਆ ਹੈ, ਇਹਦੇ ਨਾਲ ਸੌਖਾ ਸਮਝ ਆਉਂਦਾ ਹੈ। ਜਦੋਂ ਸਾਡਾ ਲੀਵਰ ਹੈਲਦੀ ਹੈ ਨਾ, ਸਾਡੇ ਵਾਸਤੇ ਬਹੁਤ ਕੰਮ ਕਰਦਾ ਹੈ। ਥੋੜਾ ਹੌਲੀ ਹੌਲੀ ਫੈਟੀ ਲੀਵਰ ਹੋ ਜਾਂਦਾ ਹੈ, ਗ੍ਰੇਡ 1 ਹੋ ਗਈ, 2 ਹੋ ਗਈ, 3 ਹੋ ਗਈ। ਅਸੀਂ ਧਿਆਨ ਨਹੀਂ ਦਿੰਦੇ, ਲੀਵਰ ਹਾਰਡ ਹੋ ਜਾਂਦਾ ਹੈ, ਫਾਈਬਰੋਸਿਸ ਹੋ ਜਾਂਦਾ ਹੈ। ਇਹ ਅਲਟਰਾਸਾਊਂਡ ਵਿੱਚ ਪਤਾ ਲੱਗ ਜਾਂਦਾ ਹੈ, ਹੌਲੀ ਹੌਲੀ ਫਾਈਬਰੋਸਿਸ ਹੋ ਜਾਂਦਾ ਹੈ, ਫਾਈਬਰੋ ਸਕੈਨ ਕਰਾਉਣਾ ਪੈਂਦਾ ਹੈ, ਲੀਵਰ ਦਾ ਲਚੀਲਾਪਨ ਖਤਮ ਹੋ ਗਿਆ। ਫਿਰ ਸਿਰੋਸਿਸ ਆਫ ਲੀਵਰ ਹੋ ਜਾਂਦਾ ਹੈ, ਡਾਕਟਰ ਕਹਿੰਦੇ ਲੀਵਰ ਬਦਲਵਾ ਲਓ। ਇਹ ਸਟੇਜ ਨਹੀਂ ਤੇ ਫਿਰ ਕੈਂਸਰ ਬਣ ਜਾਂਦਾ ਹੈ, ਲੀਵਰ ਦਾ ਕੈਂਸਰ ਬਣ ਜਾਂਦਾ ਹੈ। ਹੌਲੀ ਹੌਲੀ ਲੀਵਰ ਖਰਾਬ ਹੁੰਦਾ ਜਾਂਦਾ ਹੈ ਤੇ ਲੀਵਰ ਦਾ ਕੈਂਸਰ ਬਣ ਜਾਂਦਾ ਹੈ। ਲੀਵਰ ਦਾ ਕੈਂਸਰ ਇੱਕ ਐਸਾ ਕੈਂਸਰ ਹੈ ਜਿਹਦਾ ਆਯੁਰਵੇਦ ਵਿੱਚ ਵੀ ਕਿਹਾ ਗਿਆ ਹੈ ਕਿ ਇਹ ਅਸਾਧਿਆ ਹੈ, ਠੀਕ ਨਹੀਂ ਹੋ ਸਕਦਾ। ਤੁਸੀਂ ਆਪਣੇ ਲੀਵਰ ਨੂੰ ਸੰਭਾਲ ਕੇ ਰੱਖੋ, ਤਾਂ ਹੀ ਤੁਸੀਂ ਬਚੇ ਰਹੋਗੇ। ਅਗਰ ਤੁਸੀਂ ਫੈਟੀ ਲੀਵਰ ਨੂੰ ਇਗਨੋਰ ਕਰੋਗੇ, ਜਿਹੜਾ ਤੁਹਾਨੂੰ ਗਿਫਟ ਵਿੱਚ ਮਿਲਿਆ ਹੈ, ਤੁਸੀਂ ਅਲਟਰਾਸਾਊਂਡ ਕਰਾਉਣ ਗਏ, ਢਿੱਡ 'ਚ ਦਰਦ ਹੋਈ, ਤੁਹਾਨੂੰ ਲੱਗਿਆ ਮੇਰੇ ਕਿਡਨੀ 'ਚ ਪੱਥਰੀ ਹੈ, ਮੇਰੇ ਪਿੱਤੇ 'ਚ ਪੱਥਰੀ ਹੋਏਗੀ, ਮੇਰੇ ਕੋਈ ਪੇਟ 'ਚ ਇਨਫੈਕਸ਼ਨ ਹੋਏਗਾ। ਪਰ ਜਦੋਂ ਤੁਸੀਂ ਕਰਾਉਣ ਗਏ, ਤੁਹਾਨੂੰ ਜਾ ਕੇ ਪਤਾ ਲੱਗਦਾ ਫੈਟੀ ਲੀਵਰ ਹੈ, ਗ੍ਰੇਡ 1 ਹੈ, 2 ਹੈ, 3 ਹੈ। ਪੰਜਾਬ ਨੂੰ ਕੈਪੀਟਲ ਆਖਿਆ ਗਿਆ ਹੈ ਫੈਟੀ ਲੀਵਰ ਦੀ, ਇੰਨਾ ਜ਼ਿਆਦਾ ਫੈਟੀ ਲੀਵਰ ਹੈ ਪੰਜਾਬ ਵਿੱਚ। ਰੀਜਨਰੇਟ ਹੋਣਾ ਚੰਗੀ ਗੱਲ ਹੈ, ਪਰ ਇਹਦਾ ਸਰੀਰ ਤੇ ਨੁਕਸਾਨ ਬਹੁਤ ਹੈ। ਅੱਛਾ। ਕੀ ਨੁਕਸਾਨ ਹੈ, ਮੈਂ ਤੁਹਾਨੂੰ ਦੱਸਾਂ। ਆਪਣੇ ਆਪ ਪੈਦਾ ਹੋ ਜਾਂਦਾ ਹੈ, ਨਵਾਂ ਬਣਦਾ ਹੈ। ਕਿਸੇ ਦਾ ਬਦਲਣਾ ਪੈਂਦਾ ਹੈ ਤਾਂ ਵੀ ਥੋੜਾ ਜਿਹਾ ਪੀਸ ਲਾ ਦਿੰਦੇ, ਉਹ ਪੂਰਾ ਬਣਾ ਲੈਂਦਾ ਹੈ। ਜਿਵੇਂ ਛਿਪਕਲੀ ਦੀ ਪੂੰਛ ਕੱਟ ਗਈ, ਉਹ ਦੁਬਾਰਾ ਬਣਾ ਲੈਂਦੀ ਹੈ। ਇਹ ਦੁਬਾਰਾ ਬਣਦਾ ਹੈ। ਦੁਬਾਰਾ ਬਣਨ ਦੀ ਕੋਸ਼ਿਸ਼ ਕਰਦਾ ਰਹਿੰਦਾ ਹੈ, ਤਾਂ ਹੀ ਲੀਵਰ ਨੂੰ ਪਤਾ ਨਹੀਂ ਲੱਗਦਾ, ਸਾਡੇ ਸਰੀਰ ਨੂੰ ਪਤਾ ਨਹੀਂ ਲੱਗਦਾ ਜਦੋਂ ਇਹ ਖਰਾਬ ਹੋ ਜਾਂਦਾ ਹੈ। ਫੈਟੀ ਲੀਵਰ 1 ਹੁੰਦਾ ਹੈ, ਪਤਾ ਨਹੀਂ ਲੱਗਦਾ, 2 ਹੁੰਦਾ ਹੈ, ਪਤਾ ਨਹੀਂ ਲੱਗਦਾ, 3 ਹੁੰਦਾ ਹੈ, ਪਤਾ ਨਹੀਂ ਲੱਗਦਾ। ਜਦੋਂ ਢਿੱਡ 'ਚ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ, ਪੈਰ 'ਚ ਸੋਜਾ ਆ ਜਾਂਦਾ ਹੈ, ਮੂੰਹ ਤੇ ਸੋਜਾ ਆ ਜਾਂਦਾ ਹੈ, ਮਰੀਜ਼ ਕਹਿੰਦਾ ਮੇਰਾ ਲੀਵਰ ਗਿਆ।
ਉਹ ਲੜਦਾ ਰਹਿੰਦਾ ਹੈ ਆਪਣੇ ਸਰੀਰ ਦੇ ਨਾਲ। ਕਹਿੰਦਾ ਨਹੀਂ, ਤਾਂ ਹੀ ਤੇ ਸਾਨੂੰ ਪਤਾ ਨਹੀਂ ਲੱਗਣ ਦਿੰਦਾ। ਬਿਮਾਰੀ ਤਾਂ ਪਤਾ ਲੱਗਦੀ ਹੈ ਜਦੋਂ ਅਖੀਰੀ ਸਟੇਜ ਆ ਜਾਂਦੀ ਹੈ। ਤੁਹਾਨੂੰ ਕੁਝ ਕਹਿੰਦਾ ਨਹੀਂ। ਇਹ ਸਾਊ ਬੱਚਾ ਹੈ ਪਰਿਵਾਰ ਦਾ। ਇਹ ਤਾਂ ਤੱਕ ਝੇਲਦਾ ਰਹਿੰਦਾ ਹੈ ਜਦੋਂ ਤੱਕ ਇਹਦੀ ਬੱਸ ਨਾ ਹੋ ਜੇ। ਇਹਦੇ ਜਿੱਦਾਂ ਹੀ ਨੱਕ ਤੋਂ ਉੱਤੇ ਪਾਣੀ ਗਿਆ, ਜਦੋਂ ਹੀ ਸਾਹ ਛੱਡ ਦਿੰਦਾ ਹੈ। ਕਿਉਂ ਸਾਹ ਛਡਾਣਾ ਹੈ? ਇੰਨੀ ਨਾਯਾਬ ਤੋਹਫਾ ਬਖਸ਼ਿਆ ਹੈ ਰੱਬ ਨੇ ਸਾਨੂੰ। ਉਹਦੀ ਸੇਵਾ ਕੀਤੀ ਜਾਵੇ, ਉਹਦੇ ਮਤਲਬ ਦਾ ਖਾਣ ਪਾਣ ਕੀਤਾ ਜਾਵੇ, ਉਹਦੇ ਮਤਲਬ ਦੀ ਚੀਜ਼ਾਂ ਸਰੀਰ ਨੂੰ ਦਿੱਤੀਆਂ ਜਾਣ। ਦਿਨ ਵਿੱਚ 10 ਮਿੰਟ ਲੀਵਰ ਨੂੰ ਦੇ ਦਿਓ, ਤੁਹਾਡੀ 100 ਸਾਲ ਤੋਂ ਉੱਪਰ ਉਮਰ ਆਏਗੀ।
ਸਿਰਫ 10 ਮਿੰਟ ਨਾਲ?
10 ਮਿੰਟ ਲੀਵਰ ਨੂੰ ਦੇ ਦਿਓ, ਤੁਸੀਂ ਆਪਣੇ 100 ਸਾਲ ਤੋਂ ਉੱਤੇ ਜੀਓਗੇ। ਤੇ ਹਾਰਟ ਤੋਂ ਵੱਧ ਲੋਕੀ ਲੀਵਰ ਕਰਕੇ ਮਰਦੇ। ਪਰ ਗਿਫਟ ਹੈ ਨਾ, ਤੁਸੀਂ ਆਪ ਹੀ ਕਹਿਤਾ। ਇਹ ਪਤਾ ਹੀ ਨਹੀਂ ਲੱਗਣ ਦਿੰਦਾ ਮੈਂ ਖਰਾਬ ਹੋ ਰਿਹਾ। ਸਰੀਰ 'ਚ ਗੈਸ ਬਣੀ, ਕਬਜ਼ ਹੋਈ, ਖੱਟੇ ਡਕਾਰ ਆਏ, ਐਸਿਡ ਬਣਿਆ, ਮੂੰਹ 'ਚ ਖੱਟਾ ਪਾਣੀ ਆਇਆ, ਇਹ ਸਭ ਨਿਸ਼ਾਨੀ ਹੁੰਦੀ ਹੈ ਕਿ ਤੁਸੀਂ ਇਸ ਪਾਸੇ ਤੁਰ ਪਏ ਹੋ। ਢਿੱਡ 'ਚ ਅਫਾਰਾ ਬਣ ਗਿਆ, ਰੋਟੀ ਖਾਣ ਦਾ ਮਨ ਨਹੀਂ ਕਰ ਰਿਹਾ, ਇਹ ਸਭ ਸਿੰਪਟਮ ਹੈਗੇ ਕਿ ਤੁਹਾਡਾ ਲੀਵਰ ਕਿਤੇ ਨਾ ਕਿਤੇ ਖਰਾਬ ਹੋ ਰਿਹਾ ਹੈ, ਕੰਪਰੋਮਾਈਜ਼ ਹੋ ਰਿਹਾ ਹੈ। ਉਹ ਆਪਣੇ ਆਪ ਨੂੰ ਦੁਬਾਰਾ ਬਣਾ ਰਿਹਾ ਹੈ, ਪਰ ਉਹ ਖਰਾਬ ਹੋ ਰਿਹਾ ਹੈ। ਇਹਦਾ ਸੰਭਾਲ ਕਰੋ। ਜਿੱਦਾਂ ਮੈਂ ਚਾਰਟ ਬਣਾਇਆ ਹੈ, ਇਹਦੇ ਨਾਲ ਸੌਖਾ ਸਮਝ ਆਉਂਦਾ ਹੈ। ਓਕੇ। ਜਦੋਂ ਸਾਡਾ ਲੀਵਰ ਹੈਲਦੀ ਹੈ ਨਾ, ਸਾਡੇ ਵਾਸਤੇ ਬਹੁਤ ਕੰਮ ਕਰਦਾ ਹੈ। ਥੋੜਾ ਹੌਲੀ ਹੌਲੀ ਫੈਟੀ ਲੀਵਰ ਹੋ ਜਾਂਦਾ ਹੈ, ਗ੍ਰੇਡ 1 ਹੋ ਗਈ, 2 ਹੋ ਗਈ, 3 ਹੋ ਗਈ। ਅਸੀਂ ਧਿਆਨ ਨਹੀਂ ਦਿੰਦੇ, ਲੀਵਰ ਹਾਰਡ ਹੋ ਜਾਂਦਾ ਹੈ, ਫਾਈਬਰੋਸਿਸ ਹੋ ਜਾਂਦਾ ਹੈ। ਇਹ ਅਲਟਰਾਸਾਊਂਡ ਵਿੱਚ ਪਤਾ ਲੱਗ ਜਾਂਦਾ ਹੈ, ਹੌਲੀ ਹੌਲੀ ਫਾਈਬਰੋਸਿਸ ਹੋ ਜਾਂਦਾ ਹੈ, ਫਾਈਬਰੋ ਸਕੈਨ ਕਰਾਉਣਾ ਪੈਂਦਾ ਹੈ, ਲੀਵਰ ਦਾ ਲਚੀਲਾਪਨ ਖਤਮ ਹੋ ਗਿਆ, ਫਿਰ ਸਿਰੋਸਿਸ ਆਫ ਲੀਵਰ ਹੋ ਜਾਂਦਾ ਹੈ, ਡਾਕਟਰ ਕਹਿੰਦਾ ਲੀਵਰ ਬਦਲਵਾ ਲਓ। ਇਹ ਸਟੇਜ ਨਹੀਂ ਤੇ ਫਿਰ ਕੈਂਸਰ ਬਣ ਜਾਂਦਾ ਹੈ।
ਲੀਵਰ ਦਾ ਕੈਂਸਰ?
ਲੀਵਰ ਦਾ ਕੈਂਸਰ ਬਣ ਜਾਂਦਾ ਹੈ, ਹੌਲੀ ਹੌਲੀ ਲੀਵਰ ਖਰਾਬ ਹੁੰਦਾ ਜਾਂਦਾ ਹੈ ਤੇ ਲੀਵਰ ਦਾ ਕੈਂਸਰ ਬਣ ਜਾਂਦਾ ਹੈ। ਲੀਵਰ ਦਾ ਕੈਂਸਰ ਇੱਕ ਐਸਾ ਕੈਂਸਰ ਹੈ ਜਿਹਦਾ ਆਯੁਰਵੇਦ ਵਿੱਚ ਵੀ ਕਿਹਾ ਗਿਆ ਹੈ ਕਿ ਇਹ ਅਸਾਧਿਆ ਹੈ, ਠੀਕ ਨਹੀਂ ਹੋ ਸਕਦਾ। ਤੁਸੀਂ ਇਹਨੂੰ ਕਾਬੂ ਕਰ ਸਕਦੇ ਹੋ, ਪਰ ਇਹ ਠੀਕ ਨਹੀਂ ਹੋਏਗਾ, ਇਹ ਜਾਨ ਲੈ ਕੇ ਹੀ ਜਾਏਗਾ। ਤੁਸੀਂ ਆਪਣੇ ਲੀਵਰ ਨੂੰ ਸੰਭਾਲ ਕੇ ਰੱਖੋ, ਤਾਂ ਹੀ ਤੁਸੀਂ ਬਚੇ ਰਹੋਗੇ। ਅਗਰ ਤੁਸੀਂ ਇਹ ਫੈਟੀ ਲੀਵਰ ਨੂੰ ਇਗਨੋਰ ਕਰੋਗੇ, ਜਿਹੜਾ ਤੁਹਾਨੂੰ ਗਿਫਟ ਵਿੱਚ ਮਿਲਿਆ ਹੈ, ਤੁਸੀਂ ਅਲਟਰਾਸਾਊਂਡ ਕਰਾਉਣ ਗਏ, ਢਿੱਡ 'ਚ ਦਰਦ ਹੋਈ, ਤੁਹਾਨੂੰ ਲੱਗਿਆ ਮੇਰੇ ਕਿਡਨੀ 'ਚ ਪੱਥਰੀ ਹੈ, ਮੇਰੇ ਪਿੱਤੇ 'ਚ ਪੱਥਰੀ ਹੋਏਗੀ, ਮੇਰੇ ਕੋਈ ਪੇਟ 'ਚ ਇਨਫੈਕਸ਼ਨ ਹੋਏਗਾ। ਪਰ ਜਦੋਂ ਤੁਸੀਂ ਕਰਾਉਣ ਗਏ, ਤੁਹਾਨੂੰ ਜਾ ਕੇ ਪਤਾ ਲੱਗਦਾ ਫੈਟੀ ਲੀਵਰ ਹੈ ਜੀ, ਗ੍ਰੇਡ 1 ਹੈ, 2 ਹੈ, 3 ਹੈ। ਪੰਜਾਬ ਨੂੰ ਕੈਪੀਟਲ ਆਖਿਆ ਗਿਆ ਹੈ ਫੈਟੀ ਲੀਵਰ ਦੀ, ਇੰਨਾ ਜ਼ਿਆਦਾ ਫੈਟੀ ਲੀਵਰ ਹੈ ਪੰਜਾਬ ਵਿੱਚ। ਉਹਦਾ ਜਿਹੜਾ ਮੇਨ ਕਾਰਨ ਹੈ ਨਾ, ਤੇਜ਼ੀ ਨਾਲ ਕੰਮ ਕਰਨਾ, ਹਰ ਟਾਈਮ ਟੈਨਸ਼ਨ ਰੱਖਣੀ ਦਿਮਾਗ ਵਿੱਚ।
ਤੇਜ਼ੀ ਨਾਲ ਕੰਮ ਕਰਨਾ।
ਤੇਜ਼ੀ ਨਾਲ ਕੰਮ ਕਰਨ ਦਾ ਮਤਲਬ ਹੈ ਕੰਮ ਦੋ ਦੋ ਤਿੰਨ ਤਿੰਨ ਕੰਮ ਦਾ ਪ੍ਰੈਸ਼ਰ ਤੁਹਾਡੇ ਉੱਤੇ ਪਿਆ ਰਿਹਾ ਹੈ, ਦਿਮਾਗ ਕਿਸੇ ਹੋਰ ਪਾਸੇ ਤੁਰ ਰਿਹਾ ਹੈ। ਤੁਸੀਂ ਦੋ ਕੰਮ ਕਰਨਾ ਚਾਹੁੰਦੇ ਹੋ, ਰੋਟੀ ਉੱਥੇ ਹੀ ਖਾ ਰਹੇ ਹੋ, ਉੱਥੇ ਟੀਵੀ ਦੇਖ ਰਹੇ ਹੋ, ਤੇਜ਼ੀ ਨਾਲ ਕੰਮ ਕਰ ਰਹੇ ਹੋ ਸਾਰੇ। ਦੋ ਦੋ ਤਿੰਨ ਤਿੰਨ ਕੰਮ ਇਕੱਠੇ ਕਰ ਰਹੇ ਹੋ, ਭੋਜਨ ਨੂੰ ਪਚਾਉਣ ਦਾ ਟਾਈਮ ਨਹੀਂ ਦੇ ਰਹੇ।
ਗਲਤ ਖਾਣਾ ਖਾ ਰਹੇ ਹੋ। ਈਵਨ ਕਿ ਮੇਨ ਕਾਰਨ ਚ ਅੱਜ ਕੱਲ ਜਿਹੜਾ ਕਾਰਨ ਆ ਗਿਆ ਨਾ, ਉਹ ਹੈ ਲੋਕੀ ਜਿਹੜੀ ਹੈ ਡਾਈਟ ਯੂਜ਼ ਕਰਨ ਲੱਗ ਗਏ। 16-16 ਘੰਟੇ ਰੋਟੀ ਨਹੀਂ ਖਾਂਦੇ, 18-18 ਘੰਟੇ ਕੁਝ ਨਹੀਂ ਖਾਂਦੇ। ਸਵੇਰੇ ਖਾਣਾ ਖਾ ਕੇ ਆਉਂਦੇ ਆ, ਉਸ ਤੋਂ ਬਾਅਦ ਰਾਤ ਨੂੰ ਖਾਣਾ ਖਾਂਦੇ ਆ। ਵੱਡੇ ਵੱਡੇ ਐਥਲੀਟਸ ਹੈ, ਉਹਨਾਂ ਨੂੰ ਪ੍ਰੋਬਲਮ ਆ ਜਾਂਦੀ ਹੈ ਫੈਟੀ ਲੀਵਰ ਦੀ। ਕਿਉਂ? ਕਿਉਂਕਿ ਉਹਨਾਂ ਦਾ ਖਾਣ ਪੀਣ ਦਾ ਸਿਸਟਮ ਖਰਾਬ ਹੋ ਗਿਆ। ਸਵੇਰੇ ਖਾਣਾ ਖਾਣਗੇ, ਰਾਤ ਨੂੰ ਖਾਣਾ ਖਾਣਗੇ, ਵਿੱਚ 12-14 ਘੰਟੇ ਕੁਝ ਨਹੀਂ। ਮਾਡਰਨ ਸਾਇੰਸ ਇੱਥੇ ਹੀ ਰਹਿ ਜਾਂਦੀ ਹੈ। ਆਯੁਰਵੇਦ ਵਿੱਚ ਕਲੀਅਰ ਲਿਖਿਆ ਹੈ, ਸੂਰਜ ਦੇ ਹਿਸਾਬ ਨਾਲ ਤੁਰਨਾ ਚਾਹੀਦਾ ਡਾਈਟ। ਤੁਸੀਂ ਸਵੇਰੇ ਖਾ ਰਹੇ ਹੋ, ਉਸ ਤੋਂ ਬਾਅਦ ਰਾਤ ਨੂੰ ਖਾ ਰਹੇ ਹੋ, ਵਿੱਚ ਕੁਝ ਨਹੀਂ ਖਾ ਰਹੇ, ਤੁਹਾਡੀ ਅਗਨੀ ਤੇ ਹੈ ਨਾ ਇੱਥੇ, ਉਹ ਅਗਨੀ ਕੀ ਕਰੇਗੀ? ਸੂਰਜ ਜਦੋਂ ਪੀਕ ਤੇ ਹੁੰਦਾ, ਤੁਹਾਡੇ ਢਿੱਡ ਦੀ ਅੱਗ ਹੈ ਜਿਹੜੀ, ਉਹ ਵਧੀ ਹੁੰਦੀ ਹੈ। ਉਸ ਟਾਈਮ ਉਹਨੂੰ ਕੁਝ ਚਾਹੀਦਾ ਹੈ। ਈਵਨ ਕਿ ਮਿੱਠਾ ਜ਼ਿਆਦਾ ਖਾਣ ਨਾਲ, ਜ਼ਿਆਦਾ ਵਰਤ ਰੱਖਣ ਨਾਲ, ਜਿਹਨੂੰ ਆਪਾਂ ਫਾਸਟਿੰਗ ਕਹਿੰਦੇ ਆ, 16 ਘੰਟੇ ਦੀ, 18 ਘੰਟੇ ਦੀ ਫਾਸਟਿੰਗ, ਇਹਦੇ ਨਾਲ, ਸ਼ੂਗਰ ਦੇ ਨਾਲ, ਕੋਲੇਸਟ੍ਰੋਲ ਵਧਣ ਕਰਕੇ, ਵਜਨ ਵਧਣ ਕਰਕੇ, ਵਜਨ ਘਟਣ ਕਰਕੇ, ਇਹ ਸਾਰੀ ਚੀਜ਼ਾਂ ਕਰਕੇ ਲੀਵਰ ਖਰਾਬ ਹੁੰਦਾ ਹੈ, ਆਪਣਾ ਫੈਟੀ ਲੀਵਰ ਹੁੰਦਾ ਹੈ। ਬਿਲਕੁਲ, fatty liver, sugar, BP, uric acid, ਇਹ ਸਾਰਾ ਇੱਕ ਕੰਬਾਈਨ ਪੈਕੇਜ ਹੈ। ਮਤਲਬ ਇੱਕ ਦੇ ਨਾਲ ਦੂਜੀ ਚੀਜ਼ ਮੁਫਤ ਮਿਲਦੀ ਹੈ। ਹਾਰਟ ਦੀ ਪ੍ਰੋਬਲਮ, ਤੁਹਾਨੂੰ ਫੈਟੀ ਲੀਵਰ ਹੋਏਗਾ, ਕੋਲੇਸਟ੍ਰੋਲ ਠੀਕ ਨਹੀਂ ਜਾਏਗਾ, ਕੋਲੇਸਟ੍ਰੋਲ ਦੀ ਪ੍ਰੋਬਲਮ ਆਣੀ ਸ਼ੁਰੂ ਹੋ ਜਾਏਗੀ। ਕੋਲੇਸਟ੍ਰੋਲ ਦੀ ਪ੍ਰੋਬਲਮ ਆਏਗੀ, ਹਾਰਟ ਦੀ ਪ੍ਰੋਬਲਮ ਆਣੀ ਸ਼ੁਰੂ ਹੋ ਜਾਏਗੀ। ਠੀਕ ਖਾਣਾ ਨਹੀਂ ਪਚੇਗਾ, ਇਧਰੋਂ ਫੈਟੀ ਲੀਵਰ ਹੋਏਗਾ, ਉਧਰ ਐਸਿਡਿਟੀ ਵਧੇਗੀ ਢਿੱਡ ਦੀ, ਯੂਰਿਕ ਐਸਿਡ ਵਧੇਗਾ, ਜੋੜਾਂ 'ਚ ਦਰਦ ਆਣੀ ਸ਼ੁਰੂ ਹੋ ਜਾਏਗੀ। ਫਿਰ ਲੋਕੀ ਕਹਿਣਗੇ ਇਹਨੂੰ ਰਿਊਮੇਟੋਇਡ ਆਰਥਰਾਈਟਿਸ ਹੋ ਗਿਆ ਹੈ, ਆਮਵਾਤ ਹੋ ਗਿਆ, ਆਰਏ ਹੋ ਗਿਆ। ਇਹ ਸਾਰੇ ਪੈਕੇਜ ਹੈ। ਇਹ ਪੈਕੇਜ ਨੂੰ ਹੀ ਹੱਲ ਕਰਨ ਵਾਸਤੇ ਆਯੁਰਵੇਦ ਵਿੱਚ ਆਦਮੀ ਨੂੰ ਸੰਪੂਰਨ ਦੇਖਿਆ ਗਿਆ, ਪੂਰਾ ਵੇਖਿਆ ਗਿਆ ਵੀ ਉਹਦਾ ਢਿੱਡ ਤੋਂ ਲੈ ਕੇ, ਖਾਣੇ ਪਚਣ ਤੋਂ ਲੈ ਕੇ ਟਾਇਲਟ ਆਉਣ ਤੱਕ ਪੂਰਾ ਕੰਮ ਜਿਹੜੀ ਜੜੀ ਬੂਟੀ ਕਰੇ, ਉਹ ਹੀ ਸਹੀ ਹੈ। ਜਿਵੇਂ ਇਕੱਲੀ ਆਪਾਂ ਗੱਲ ਕਰਨੇ ਆ ਆਂਵਲੇ ਦੀ, ਆਂਵਲਾ ਢਿੱਡ ਤੋਂ ਲੈ ਕੇ ਤੇ ਇਮਿਊਨਿਟੀ ਤੱਕ, ਕਬਜ਼ ਤੱਕ, ਹਰ ਚੀਜ਼ ਤੇ ਕੰਮ ਕਰਦਾ। ਤੁਹਾਡੀ ਇਮਿਊਨਿਟੀ ਤੁਹਾਡੀ ਵਧਾਉਂਦਾ ਹੈ, ਲੀਵਰ ਤੁਹਾਡਾ ਠੀਕ। 10 ਚੀਜ਼ਾਂ ਹੁੰਦੀਆਂ ਜਿਹੜੀ ਯੂਜ਼ ਕਰਨੀਆਂ ਹੁੰਦੀਆਂ ਅਸੀਂ। ਇਹਦੇ ਚ ਆਂਵਲਾ ਹੈ, ਹਰੜ ਹੈ, ਬਹੇੜਾ ਹੈ, ਗਿਲੋਏ ਹੈ, ਕਾਲਮੇਘ ਹੈ, ਭੂਮੀ ਆਂਵਲਾ ਹੈ, ਕੁਟਕੀ ਹੈ, ਸਰਪੁੰਖਾ ਹੈ, ਪੁਨਰਨਵਾ ਹੈ। ਇਹ ਸਾਰੀ ਚੀਜ਼ਾਂ ਅਲੱਗ-ਅਲੱਗ ਤਰੀਕੇ ਨਾਲ ਲੀਵਰ ਤੇ ਕੰਮ ਕਰਦੀਆਂ। ਜਿੱਦਾਂ ਆਂਵਲਾ ਹੈ, ਆਂਵਲਾ ਜ਼ਿਆਦਾ ਮਿੱਠਾ ਖਾਣ ਕਰਕੇ ਜਾਂ ਜ਼ਿਆਦਾ ਫਰੂਟ ਲੈਣ ਕਰਕੇ, ਐਵੇਂ ਦੀ ਚੀਜ਼ਾਂ ਲੈਣ ਕਰਕੇ ਜਿਹਦੇ ਚ ਫਰਕਟੋਜ਼ ਹੋਵੇ, ਫਰਕਟੋਜ਼ ਲੀਵਰ ਵਿੱਚ ਜਮ੍ਹਾਂ ਹੋ ਜੇ, ਉਹਨੂੰ ਕੱਟਣ ਵਾਸਤੇ ਆਂਵਲਾ ਹੈ, ਕਿਉਂਕਿ ਡਾਈਜੈਸ਼ਨ ਪੂਰਾ ਕਰਦਾ ਹੈ। ਜਦੋਂ ਸਾਡੇ ਕੋਲ ਮਰੀਜ਼ ਆਉਂਦਾ, ਅਸੀਂ ਉਹਦੀ ਪੂਰੀ ਹਿਸਟਰੀ ਲੈਂਦੇ ਹਾਂ।
ਠੀਕ ਹੈ।
ਹਿਸਟਰੀ ਲੈ ਕੇ ਉਹਨੂੰ ਪੁੱਛ ਲੈਂਦੇ ਹਾਂ ਵੀ ਕੀ ਕੀ ਚੀਜ਼, ਲਾਈਫ ਸਟਾਈਲ ਕਿੱਦਾਂ ਦਾ ਤੇਰਾ। ਉਹਦੇ ਅਕੋਰਡਿੰਗ ਅਸੀਂ ਚੀਜ਼ਾਂ ਦਾ ਮਿਕਸਚਰ ਇੱਕ ਤਿਆਰ ਕਰ ਲਿਆ ਕਿ ਇਹ ਚੀਜ਼ਾਂ ਜਿਹੜੀਆਂ ਹੈ, ਅਗਰ ਤੁਸੀਂ ਪਾ ਲਓ ਆਪਣੇ ਫਾਰਮੂਲੇ 'ਚ, ਘਰੇਲੂ ਨੁਸਖੇ 'ਚ, ਤੇ ਕਿਸੇ ਵੀ ਤਰ੍ਹਾਂ ਦਾ ਫੈਟੀ ਲੀਵਰ ਹੋਵੇ, ਚਾਹੇ ਉਹ ਸ਼ਰਾਬ ਪੀਣ ਕਰਕੇ ਹੋਵੇ। ਇਹ ਰੱਖੀ ਹੋਈ ਹੈ। ਅੱਛਾ। ਇਹਨੂੰ ਫੋਕਸ ਕਰੋ ਜੀ, ਇਹ ਲਿਖਿਆ ਕੁਟਕੀ।
ਠੀਕ ਹੈ।
ਕੁਟਕੀ ਕੱਲੀ ਲੀਵਰ ਨੂੰ ਡਿਟੌਕਸੀਫਾਈ ਕਰਦੀ ਹੈ, ਜਿਹੜੀ ਦਾਰੂ ਪੀਣ ਕਰਕੇ ਹੁੰਦਾ ਹੈ।
ਓਕੇ। ਇਹ ਰਾਮਬਾਣ ਨੁਸਖਾ ਹੈ ਕੁਟਕੀ। ਓਕੇ। ਇਹ ਮੈਨੂੰ ਪਤਾ ਸੀ ਸਵਾਲ ਆਉਂਦਾ ਹੀ ਆਉਂਦਾ। ਮੈਂ ਪਹਿਲੇ ਹੀ ਤਿਆਰੀ ਕਰਕੇ ਰੱਖੀ ਸੀ ਵੀ ਐਵੇਂ ਦੀ ਕੋਈ ਚੀਜ਼ ਤੁਸੀਂ ਛੇੜਨੀ ਹੈ, ਤੁਹਾਡੀ ਆਦਤ ਹੈ ਵੀ ਤੁਸੀਂ ਵੈਦ ਨੂੰ ਨਾ ਪੂਰਾ ਨਿਚੋੜਨ ਦੀ ਕੋਸ਼ਿਸ਼ ਕਰਦੇ ਹੋ ਵੀ ਕੋਈ ਅੰਦਰੋਂ ਚੀਜ਼ ਕੱਢ ਕੇ ਦਰਸ਼ਕਾਂ ਨੂੰ ਦਿੱਤੀ ਜਾਵੇ।
ਜੀ ਜੀ।
ਕੁਟਕੀ ਕੱਲੀ ਯੂਜ਼ ਕਰੋ, ਜਿਹੜੇ ਲੋਕੀ ਐਲਕੋਹਲ ਪੀ ਕੇ ਲੀਵਰ ਖਰਾਬ ਕਰਦੇ ਨੇ, ਉਹਦੇ ਚ ਕੰਮ ਕਰਦੀ ਹੈ। ਨਾਲੇ ਡਾਈਜੈਸ਼ਨ ਨੂੰ ਠੀਕ ਕਰਨ ਵਾਸਤੇ ਆਂਵਲਾ ਪਾਓ। ਅਸੀਂ ਕੁਟਕੀ ਵੀ ਪਾਉਂਦੇ ਹਾਂ ਉਹਦੇ 'ਚ।
ਅੱਛਾ ਜੀ।
ਕੁਟਕੀ ਲੀਵਰ ਵਾਸਤੇ ਰਾਮਬਾਣ ਹੈ।
ਨਹੀਂ, ਜਿਹੜੇ ਇੰਟਰਮੀਡੀਏਟ, ਜਿਹੜੀ ਫਾਸਟਿੰਗ ਕਰਕੇ ਪ੍ਰੋਬਲਮ ਆ ਗਈ,
ਉਹਦੇ ਵਾਸਤੇ ਆਂਵਲਾ ਬੜਾ ਵਧੀਆ ਰੋਲ ਪਲੇ ਕਰਦਾ ਹੈ। ਓਕੇ। ਪੁਨਰਨਵਾ ਬੜਾ ਵਧੀਆ ਪਲੇ ਕਰਦਾ ਹੈ ਰੋਲ। ਓਕੇ। ਕਿਉਂਕਿ ਪੁਨਰਨਵਾ ਜਿਹੜਾ ਹੈ ਉਹ ਫ੍ਰੀ ਟੌਕਸਿਨਸ ਨੂੰ ਰਿਲੀਜ਼ ਕਰ ਦਿੰਦਾ ਬੋਡੀ ਚੋਂ। ਓਕੇ। ਜਿਹੜਾ ਫ੍ਰੀ ਰੈਡੀਕਲ ਹੈ ਉਹਨੂੰ ਕੱਢ ਦਿੰਦਾ ਹੈ, ਡਾਈਜੈਸ਼ਨ ਨੂੰ ਇੰਪਰੂਵ ਕਰਦਾ।
ਭੁੱਖ ਲੱਗ
ਜਦੋਂ ਇੰਪਰੂਵ ਹੋਏਗੀ ਡਾਈਜੈਸ਼ਨ, ਭੱਲਾ ਸਾਹਿਬ ਆਪਣੇ ਆਪ ਕਹਿ ਦੇਣਗੇ ਦੁਪਹਿਰ ਨੂੰ ਵੀ ਕੁਝ ਲਿਆਓ। ਜਦੋਂ ਲਿਆਓ ਤੇ ਉਹ ਲੀਵਰ ਨੇ ਠੀਕ ਹੋ ਜਾਣਾ। ਜਦ ਇਦਾਂ ਹੀ ਗਿਲੋਏ ਹੈ, ਕਾਲਮੇਘ ਹੈ, ਕਾਲਮੇਘ ਦਾ ਬੜਾ ਵਧੀਆ ਰੋਲ ਹੈ। ਲੀਵਰ ਦਾ ਸੈੱਲ ਜਿਹੜਾ ਡੈਮੇਜ ਹੋ ਰਿਹਾ ਹੈ, ਉਹਨੂੰ ਠੀਕ ਕਰਨ ਵਾਸਤੇ ਕਾਲਮੇਘ ਹੈ। ਓਕੇ। ਭੂਮੀ ਆਂਵਲਾ ਹੈ, ਇਹ ਰਾਮਬਾਣ ਕਿਹਾ ਗਿਆ, ਭੂਮੀ ਆਂਵਲਾ ਤੇ ਕੁਟਕੀ। ਕਿਸੇ ਵੀ ਤਰ੍ਹਾਂ ਦਾ ਫੈਟੀ ਲੀਵਰ ਹੈ, ਭੂਮੀ ਆਂਵਲਾ is the main medicine. ਕੋਈ ਫਾਰਮੂਲਾ ਤੁਸੀਂ ਦੇਖ ਲਓ, ਕੋਈ ਤੁਸੀਂ ਦਵਾਈ ਖਾ ਰਹੇ ਹੋ ਦੇਖ ਲਓ, ਕੋਈ ਤੁਸੀਂ ਕਿਸੇ ਹਕੀਮ ਤੋਂ, ਵੈਦ ਤੋਂ ਕੋਈ ਚੀਜ਼ ਖਾ ਰਹੇ ਹੋ, ਉਹਦੇ 'ਚ ਭੂਮੀ ਆਂਵਲਾ ਮਿਲੇਗਾ ਹੀ ਮਿਲੇਗਾ। ਘੱਟੋ ਘੱਟ 30 ਤੋਂ 40% ਭੂਮੀ ਆਂਵਲਾ ਪਾਇਆ ਹੋਏਗਾ। ਮੇਨ ਇੰਗਰੀਡੀਐਂਟ ਹੈ। ਤੁਸੀਂ ਇਨ ਚੀਜ਼ਾਂ ਦੀ, ਸਰਪੁੰਖਾ ਹੈ, ਇਹ ਜਿਹੜੇ ਨਵੇਂ ਸੈੱਲ ਬਣਦੇ ਆ, ਉਹਨਾਂ ਦੇ ਬਣਨ ਦਾ ਤੇਜ਼ ਕਰ ਦਿੰਦਾ ਹੈ। ਓਕੇ। ਲੀਵਰ ਉਮਰ ਦੇ ਹਿਸਾਬ ਨਾਲ ਹੌਲੀ ਹੌਲੀ ਰੀਜਨਰੇਟ ਹੋਣਾ ਘਟੂਗਾ। ਹਰ ਚੀਜ਼ ਕੰਬੀਨੇਸ਼ਨ ਬਣਾਉਣਾ ਹੁੰਦਾ ਸਾਨੂੰ। ਓਕੇ। ਇਹ ਕੰਬੀਨੇਸ਼ਨ ਵਿੱਚ ਕੀ ਹੈ ਕਿ ਇੱਕ ਮਾਤਰਾ ਇਹਦੀ ਲੈ ਲਈ, ਇਹਦੀ ਲੈ ਲਈ, ਇਹਦੀ ਲੈ ਲਈ। ਜਿਵੇਂ 100 ਗ੍ਰਾਮ ਇਹ ਲਿੱਤਾ, 100 ਗ੍ਰਾਮ ਗਿਲੋਏ ਲੈ ਲਿਆ, 50 ਗ੍ਰਾਮ ਕਾਲਮੇਘ, 50 ਗ੍ਰਾਮ ਭੂਮੀ ਆਂਵਲਾ, 100 ਗ੍ਰਾਮ ਕੁਟਕੀ, 50 ਗ੍ਰਾਮ ਸਰਪੁੰਖਾ, 50 ਗ੍ਰਾਮ ਪੁਨਰਨਵਾ। ਇਹ ਸਾਰੀ ਚੀਜ਼ਾਂ ਲੈ ਲਈਆਂ। ਇਹਨਾਂ ਨੂੰ ਕੁੱਟ ਕੇ ਪਾਊਡਰ ਬਣਾ ਲਿਆ।
ਠੀਕ ਹੈ।
ਮੈਂ ਘਰੇਲੂ ਨੁਸਖਾ ਇਸੇ ਵਾਸਤੇ ਦੱਸਣਾ ਹੁੰਦਾ ਵੀ ਮੇਰੇ ਕੋਲ ਲੋਕੀ ਨਾ ਆਉਣ, ਘਰੇ ਬਣਾ ਲੈਣ ਤੇ ਘਰੇ ਖਾ ਲੈਣ ਤੇ ਆਪਣਾ ਲੀਵਰ ਠੀਕ ਕਰ ਲੈਣ, ਕਿਉਂਕਿ ਪੰਜਾਬ ਵਿੱਚ ਪ੍ਰੋਬਲਮ ਹੀ ਇੰਨੀ ਜ਼ਿਆਦਾ ਹੈ। ਇਹ ਸਾਰੀ ਚੀਜ਼ਾਂ ਨੂੰ ਕੁੱਟ ਕੇ ਪਾਊਡਰ ਬਣਾ ਕੇ ਇੱਕ ਚਮਚ ਸਵੇਰੇ ਤੇ ਇੱਕ ਚਮਚ ਸ਼ਾਮ ਨੂੰ ਲੈਣ, ਆਪਣੇ ਘਰੇ ਬਹਿ ਕੇ ਠੀਕ ਹੋਣ। ਸਭ ਤੋਂ ਮੇਨ ਗੱਲ ਹੁੰਦੀ ਹੈ ਕੁਆਲਿਟੀ, ਕਿਸ ਵੈਰਾਈਟੀ ਦੀ ਤੁਸੀਂ ਜੜੀ ਬੂਟੀ ਲੈ ਰਹੇ ਹੋ। ਜਿਵੇਂ ਹੁਣ ਇਹ ਕੁਟਕੀ ਹੈ, ਦੇਖੋ, ਇਹਦੀ ਕਲਾਸ ਦੇਖੋ, ਐਵੇਂ ਹੀ ਇਹ ਦੇਖੋ, ਕਾਲਮੇਘ ਹੈ। ਇਹ ਕੁਆਲਿਟੀ ਹੈ। ਸਭ ਤੋਂ ਪਹਿਲੇ ਹੈ ਕੁਆਲਿਟੀ ਕਿ ਕਿਹੜੀ ਜੜੀ ਬੂਟੀ ਕਿੱਦਾਂ ਦੀ ਹੈਗੀ। ਫਿਰ ਇਹਦੇ ਚ ਰਸ ਕਿੰਨਾ ਹੈ। ਇਹ ਨਾ ਹੋਵੇ ਵੀ ਅੱਜ ਕੋਈ ਬੂਟੀ ਤੋੜੀ ਹੈ, 10 ਸਾਲ ਤੱਕ ਉਹ ਪਈ ਰਹੀ, ਉਹਦਾ ਤੇ ਸਭ ਉਹੀ ਉੱਡ ਜਾਣਾ ਹੈ। ਫਿਰ ਕਿੰਨੀ ਕੁਆਂਟੀਟੀ ਪਾਣੀ ਹੈ, ਕਿੰਨੀ ਚੀਜ਼ ਉਹਦੇ ਵਿੱਚ ਪਾਈਏ, ਇਹ ਕਿੰਨੇ ਗ੍ਰਾਮ ਪਾਣੀ ਹੈ, ਕਿੰਨੇ ਗ੍ਰਾਮ ਪਾਣੀ ਹੈ, ਇਹ ਠੀਕ ਪਵੇ ਤਾਂ ਕਿ ਮੇਲ ਠੀਕ ਬਣੇ ਚੀਜ਼ ਦਾ।
ਓਕੇ, ਕੰਬੀਨੇਸ਼ਨ ਠੀਕ।
ਹਾਂ।
ਕੁਆਲਿਟੀ, ਕਿੰਨਾ ਉਹਦੇ ਚ ਦਮ ਹੈ ਚੀਜ਼ ਵਿੱਚ, ਤਾਜ਼ੀ ਹੈ ਕਿ ਨਹੀਂ, ਕਿੰਨੀ ਪਾਣੀ ਹੈ ਤੇ ਕਦੋਂ ਲੈਣੀ ਹੈ। ਇਹਦੀ ਪ੍ਰੋਬਲਮ ਦਾ ਹੱਲ ਕੱਢਿਆ ਹੈ। ਪਰ ਮੈਂ ਚਾਹੁੰਦਾ, ਕਿਉਂਕਿ ਮੈਂ ਇਕੱਲਾ, ਮੈਂ ਨਹੀਂ ਚਾਹੁੰਦਾ ਮੇਰੇ ਕੋਲ ਭੀੜ ਲੱਗੇ, ਉਹੀ ਮੇਰੇ ਪਿੱਛੇ ਪਿੱਛੇ ਮਰੀਜ਼ ਰਵੇ। ਇਹ ਫਾਰਮੂਲਾ ਦੱਸਤਾ, ਘਰੇ ਬਣਾਓ। ਜੇ ਕੋਈ ਐਸਾ ਬੰਦਾ ਹੈ ਜਿਹਨੂੰ ਮਜਬੂਰੀ ਹੈ ਬਈ ਨਹੀਂ ਹੈ, ਉਹਦੇ ਵਾਸਤੇ ਅਸੀਂ ਇਹ ਪਾਊਡਰ ਤਿਆਰ ਕਰਤਾ। ਇਹੀ ਸਾਰੀ ਚੀਜ਼ਾਂ ਨੂੰ, ਪਿਓਰ ਚੀਜ਼ਾਂ ਨੂੰ ਪਾ ਕੇ ਇਹ ਕਾੜਾ ਤਿਆਰ ਕਰਤਾ ਸੀ। ਇਹਦੇ ਨਾਲ ਕੀ ਹੈ? ਇਹਨੂੰ ਕਾੜਾ।
ਕਾੜਾ ਜੀ, ਕਾੜਾ?
ਇਹਨੂੰ ਇੱਕ ਚਮਚ ਪਾਓ 500 ml ਪਾਣੀ 'ਚ, ਅੱਧਾ ਲੀਟਰ ਪਾਣੀ ਲੈ ਲਿਆ, ਉਹਦੇ 'ਚ ਇੱਕ ਚਮਚ ਪਾ ਲਓ। ਇਹਨੂੰ ਉਬਾਲ ਲਓ। ਜਦੋਂ ਪਾਣੀ ਰਹਿ ਜੇ 125 ml, ਇਹਨੂੰ ਪੀ ਲਓ। ਫਿਰ ਇਹ ਬਣਾਤੀ ਨਾਲੇ ਹੀ ਗੋਲੀ, ਇਸ ਚੀਜ਼ਾਂ ਦੀ ਕੰਬੀਨੇਸ਼ਨ ਕਰਕੇ। ਇਹ ਨਾਲੇ ਦੀ ਨਾਲੇ ਹੀ ਅਸੀਂ ਦੋ ਗੋਲੀ ਸਵੇਰੇ, ਦੋ ਗੋਲੀ ਸ਼ਾਮ ਨੂੰ ਲਓ, ਲੀਵਰ ਠੀਕ। ਜਿਹਨੂੰ ਫੈਟੀ ਲੀਵਰ ਗ੍ਰੇਡ 1 ਹੈ, ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ ਲਵੇ। ਨਾਲ ਹੀ ਲੈ ਲਿਆ ਆਪਾਂ ਅਰਕ, ਇਹ ਚੀਜ਼ਾਂ ਦਾ ਅਰਕ ਕੱਢਿਆ ਹੋਇਆ। ਇਹ ਸਾਰੀ ਚੀਜ਼ਾਂ ਕੰਬਾਈਨ ਕਰਕੇ ਅਗਰ ਬੰਦਾ ਲੈਂਦਾ ਹੈ, ਫੈਟੀ ਲੀਵਰ ਕਿਸੇ ਵੀ ਸਟੇਜ ਦਾ ਹੈ, ਉਹ ਠੀਕ ਹੋ ਜਾਂਦਾ ਹੈ। ਫੈਟੀ ਲੀਵਰ ਗ੍ਰੇਡ 1 ਹੈ, ਮਹੀਨੇ 'ਚ ਠੀਕ ਹੋ ਜਾਂਦਾ ਹੈ। ਗ੍ਰੇਡ 2 ਹੈ, 2 ਮਹੀਨੇ ਲੱਗਣਗੇ। ਗ੍ਰੇਡ 3 ਹੈ, 3 ਮਹੀਨੇ ਲੱਗਣਗੇ। ਇਹ ਸਿੰਪਲ ਤਰੀਕਾ ਹੈ। ਤੁਸੀਂ ਪਾਣੀ ਲਿੱਤਾ, ਪਾਣੀ 'ਚ ਇਹਦੀ ਇੱਕ ਚਮਚ ਪਾ ਲੈਣੀ ਹੈ। ਆਪਾਂ ਇੰਨਾ ਕੁ, ਇੱਕ ਚਮਚ ਦੇ ਨੇੜੇ ਨੇੜੇ ਪਾਣੀ 'ਚ ਪਾ ਲਿਆ।
ਠੀਕ ਹੈ।
ਠੀਕ ਹੈ, ਪਾਣੀ ਲੈਣਾ ਹੈ ਅੱਧਾ ਲੀਟਰ, ਮੈਂ ਤੇ ਇੱਕ ਗਲਾਸ ਪਾਣੀ ਲਿੱਤਾ।
ਠੀਕ ਹੈ।
ਇਹਨੂੰ ਸਾਰੀ ਰਾਤ ਭਿਗੋ ਕੇ ਰੱਖ ਦਿਓ।
ਠੀਕ ਹੈ।
ਸਵੇਰੇ ਇਸ ਪਾਣੀ ਨੂੰ ਉਬਾਲ ਲਓ। ਜਦੋਂ ਇੱਕ ਗਲਾਸ ਪਾਣੀ ਰਹਿ ਜੇ, ਇਹਨੂੰ ਛਾਣ ਲਓ, ਇਹ ਸਾਰਾ ਸਮਾਨ ਬਾਹਰ ਆ ਜਾਏਗਾ। ਇਹ ਪਾਣੀ ਪੀਓ। ਸਵੇਰੇ ਨਿਰਣੇ ਕਾਲਜੇ ਪੀਓ, ਤੁਹਾਡਾ ਲੀਵਰ ਕਦੀ ਵੀ ਫੈਟੀ ਨਹੀਂ ਹੋਏਗਾ। ਲੀਵਰ, ਈਵਨ ਕਿ ਕੁਝ ਦਵਾਈਆਂ, ਐਨਸੈਡ ਹੈ, ਦਰਦਾਂ ਦੀਆਂ ਦਵਾਈਆਂ ਜਿਹਨੂੰ ਖਾ ਕੇ ਲੀਵਰ ਖਤਮ ਹੋ ਜਾਂਦਾ ਹੈ, ਦਵਾਈਆਂ ਖਾ ਕੇ ਕਿਡਨੀ ਖਤਮ ਹੋ ਜਾਂਦੀ ਹੈ, ਉਹਨਾਂ ਉੱਤੇ ਵੀ ਇਹੀ ਚੀਜ਼ਾਂ ਕੰਮ ਕਰਦੀਆਂ, ਕਿਉਂਕਿ ਲੀਵਰ ਦੀ ਜਿਹੜੀ ਤੁਸੀਂ ਪਹਿਲੇ ਗੱਲ ਕੀਤੀ ਸੀ, ਆਪਣੇ ਆਪ ਨੂੰ ਰੀਜੂਵੀਨੇਟ ਕਰ ਲੈਂਦਾ ਹੈ। ਉਹ ਰੀਜੂਵੀਨੇਟ ਕਰਦਾ ਹੈ, ਪਰ ਉਹਨੂੰ ਇਹ ਚੀਜ਼ਾਂ ਸਪੋਰਟ ਕਰਦੀਆਂ। ਜਿਹੜੇ ਸੈੱਲ ਠੀਕ ਨਹੀਂ ਹੋ ਰਹੇ ਜਾਂ ਜਿਹੜੇ ਸੈੱਲ ਡੈੱਡ ਹੋ ਰਹੇ ਆ, ਉਹਨਾਂ ਉੱਤੇ ਫਿਰ ਇਹ ਜੜੀ ਬੂਟੀਆਂ ਕੰਮ। ਮੈਡੀਕਲ ਫੀਲਡ ਦੀ ਸਭ ਤੋਂ ਸੇਫ ਦਵਾਈ ਜਿਹਨੂੰ ਕਹਿੰਦੇ ਆ ਨਾ ਅਸੀਂ, ਉਹ ਕਹਿੰਦੇ ਆ ਪੈਰਾਸੀਟਾਮੋਲ। ਕਿਸੇ ਨੂੰ ਬੁਖਾਰ ਹੁੰਦਾ।
ਉਸ ਤਾਂ ਬੱਚੇ ਨੂੰ ਵੀ ਦੇ ਦਿੰਦੇ ਜੀ।
ਉਹਦੀ ਸਭ ਤੋਂ ਵੱਡੀ ਕੰਪਲਿਕੇਸ਼ਨ ਹੈ ਲੀਵਰ ਦੇ ਡੈਮੇਜ। ਪੈਰਾਸੀਟਾਮੋਲ ਸਭ ਤੋਂ ਸੇਫ ਹੈ, ਪਰ ਉਹ ਵੀ ਲੀਵਰ ਨੂੰ ਖਰਾਬ ਕਰਦੀ ਹੈ। ਸਾਨੂੰ ਤੁਰੰਤ ਠੀਕ ਕਰਨਾ ਹੁੰਦਾ ਹੈ, ਅਸੀਂ ਆਯੁਰਵੇਦ ਵਾਲੇ ਪਾਸੇ ਨਹੀਂ ਜਾਣਾ ਚਾਹੁੰਦੇ। ਆਯੁਰਵੇਦ ਵਿੱਚ ਹੀ ਆਯੁਰਵੇਦ ਬਈ ਕਾਹਲੀ ਚ ਕੰਮ ਕਰਨਾ, ਤਿੰਨ ਕੰਮ ਇਕੱਠੇ ਕਰ ਰਹੇ, ਟੀਵੀ ਲਾਇਆ ਹੈ, ਇਧਰੋਂ ਰੋਟੀ ਖਾ ਰਹੇ ਹੈ, ਇਧਰੋਂ ਕੰਨ ਨੂੰ ਫੋਨ ਲਾਇਆ ਹੈ, ਤਿੰਨ ਕੰਮ ਹੋ ਰਹੇ ਹੈ। ਲੀਵਰ ਨੂੰ ਪਤਾ ਹੀ ਨਹੀਂ ਲੱਗਦਾ ਰੋਟੀ।
ਰੋਟੀ ਖਾਣ ਦਾ ਤਰੀਕਾ ਕਿਹੜਾ ਜੀ?
ਸਭ ਤੋਂ ਸਹੀ ਤਰੀਕਾ ਹੈ, ਟੀਵੀ ਕਰੋ ਬੰਦ। ਰੋਟੀ ਖਾਣ ਤੋਂ ਅਗਰ ਤੁਸੀਂ ਪਾਣੀ ਪੀਣਾ ਹੈ ਤੇ ਅੱਧਾ ਪੌਣਾ ਘੰਟਾ ਪਹਿਲੇ ਪਾਣੀ ਪੀਓ, ਰੋਟੀ ਖਾਂਦੇ ਹੋਏ ਪਾਣੀ ਨਹੀਂ ਪੀਣਾ। ਰੋਟੀ ਜਦੋਂ ਖਾਓ, ਧਿਆਨ ਰੋਟੀ ਪਾਸੇ ਹੋਵੇ।
ਦੋ ਚੀਜ਼ਾਂ ਮਿਕਸ ਕਰਕੇ ਨਹੀਂ ਖਾਣੀਆਂ, ਚਾਵਲ ਤੇ ਰੋਟੀ ਮਿਕਸ ਕਰਕੇ ਨਹੀਂ ਖਾਣੀ। ਜੇ ਚਾਵਲ ਤੇ ਰੋਟੀ ਇਕੱਠੀ ਖਾਣੀ ਹੈ ਤੇ ਵਿੱਚੇ ਗੈਪ ਦੇਣਾ ਹੈ। ਜਿਵੇਂ ਚਾਵਲ ਖਾ ਲਏ, ਉਸ ਤੋਂ ਬਾਅਦ ਕੋਈ ਚੀਜ਼ ਵਿੱਚੇ ਲਓ, ਜਿਵੇਂ ਦਾਲ ਥੋੜੀ ਜਿਹੀ ਪੀ ਲਓ, ਸਬਜ਼ੀ ਥੋੜੀ ਜਿਹੀ ਖਾ ਲਓ ਤਾਂ ਕਿ ਇੱਕ ਗੈਪ ਆ ਜਾਏ, ਫਿਰ ਚਾਵਲ ਲਓ। ਕੰਸੰਟਰੇਟ ਇੱਕ ਜਗ੍ਹਾ ਕਰਕੇ ਖਾਣਾ ਹੈ, ਟੀਵੀ ਦੇਖਦੇ ਹੋਏ ਰੋਟੀ ਨਹੀਂ ਖਾਣੀ।
ਲੀਵਰ ਕੰਫਿਊਜ਼ ਹੋ ਜਾਂਦਾ ਤੁਹਾਡਾ ਕਹਿਣ ਦਾ।
ਯੈਸ। ਦੇਖੋ, ਇੱਕ ਲਾਅ ਸੀਗਾ, ਮੈਂ ਤੁਹਾਨੂੰ ਦੱਸਣਾ, ਹਾਲਾਂਕਿ ਆਪਣੇ ਜਿਹੜੇ ਆਡੀਅੰਸ ਹੈ, ਦਰਸ਼ਕ ਹੈ, ਉਹਨਾਂ ਨੂੰ ਸ਼ਾਇਦ ਮੇਰੀ ਗੱਲ ਨਾ ਸਮਝ ਆਵੇ, ਪਰ ਸਾਇੰਟੀਫਿਕ ਗੱਲ ਹੈ, ਮੈਂ ਜ਼ਰੂਰ ਦੱਸਾਂਗਾ। ਇੱਕ ਪਾਵਲੋਵ ਲਾ ਸੀ, ਉਹ ਕੀ ਕਰਦੇ ਹੁੰਦੇ ਸੀ, ਕੁੱਤੇ ਨੂੰ ਰੋਟੀ ਪਾਉਂਦੇ ਸੀ ਘੰਟੀ ਵਜਾ ਕੇ।
ਠੀਕ ਹੈ।
ਘੰਟੀ ਵਜਾਣੀ, ਉਸ ਤੋਂ ਬਾਅਦ ਕੁੱਤੇ ਨੂੰ ਰੋਟੀ ਦੇ ਦੇਣੀ। 15 ਦਿਨ ਇਦਾਂ ਹੀ ਚੱਲਦਾ ਰਿਹਾ। 16ਵੇਂ ਦਿਨ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਘੰਟੀ ਵਜਾਤੀ, ਕੁੱਤੇ ਨੂੰ ਰੋਟੀ ਨਹੀਂ ਦਿੱਤੀ। ਜਾ ਕੇ ਦੇਖਿਆ, ਕੁੱਤੇ ਦੇ ਮੂੰਹ 'ਚ ਰਾਲ ਆ ਗਈ ਵੀ ਹੁਣ ਰੋਟੀ ਆਈ। ਐਵੇਂ ਹੀ ਸਾਡੇ ਢਿੱਡ ਨੂੰ ਪਤਾ ਹੈ, ਢਿੱਡ ਨੂੰ ਪਤਾ ਹੁੰਦਾ ਹੈ ਕਿ ਰੋਟੀ ਦਾ ਟਾਈਮ ਹੋ ਗਿਆ, ਰੋਟੀ ਆਣੀ ਹੈ। ਜਿਹੜੇ ਲੋਕੀ ਵਰਤ ਰੱਖ ਲੈਂਦੇ, ਢਿੱਡ ਕਨਫਿਊਜ਼ ਰਹਿੰਦਾ, ਜਿਹੜੀ ਹੁਣ ਗੱਲ ਹੋਈ ਸੀ ਵੀ ਰੋਟੀ ਆਏਗੀ ਕਦੋਂ, ਜਦੋਂ ਆਏਗੀ ਦਾ ਨਹੀਂ ਪਤਾ ਤੇ ਉਹ ਅਗਨੀ ਨਹੀਂ ਬਣਦੀ, ਉਹ ਲੀਵਰ ਨੂੰ ਖਰਾਬ ਕਰਦੀ ਹੈ। ਇੱਕ ਹੋਰ ਇੰਪੋਰਟੈਂਟ ਤੁਹਾਨੂੰ ਮੈਂ ਗੱਲ ਦੱਸਾਂ।
ਜੀ।
ਪਹਿਲੇ ਟਾਈਮ ਵਿੱਚ ਕੀ ਹੁੰਦਾ ਸੀ, ਜਦੋਂ ਰੋਟੀ ਖਾਣੀ ਹੁੰਦੀ ਸੀ, ਸਵੇਰੇ ਅਸੀਂ ਗੱਲ ਕਰਦੇ ਸੀ ਵੀ ਅੱਜ ਦੁਪਹਿਰੇ ਕੀ ਬਣਨਾ ਹੈ, ਠੀਕ? ਸਾਡੇ ਦਿਮਾਗ ਨੂੰ ਮੈਸੇਜ ਚਲਾ ਜਾਂਦਾ ਸੀ ਚੁੱਪਚਾਪ ਕਿ ਸ਼ਾਮ ਨੂੰ, ਦੁਪਹਿਰ ਨੂੰ ਮੂੰਗੀ ਦੀ ਦਾਲ ਬਣਨੀ ਹੈ। ਸਾਡੇ ਢਿੱਡ 'ਚ ਅਗਨੀ ਮੂੰਗੀ ਦੀ ਦਾਲ ਦੇ ਹਿਸਾਬ ਨਾਲ ਪੈਦਾ ਹੋ ਜਾਂਦੀ ਸੀ ਵੀ ਮੂੰਗੀ ਦੀ ਦਾਲ ਪਚਾਣੀ ਹੈ।
ਕਿਆ ਬਾਤ!
ਅੱਜ ਦੇ ਟਾਈਮ ਵਿੱਚ ਕੀ ਹੈ? ਪੀਜ਼ਾ ਆਉਂਦਾ 30 ਮਿੰਟ 'ਚ, ਕਲੇਮ ਕਰਦੇ ਆ 30 ਮਿੰਟ 'ਚ ਨਹੀਂ ਆਇਆ ਤੇ ਫ੍ਰੀ ਮਿਲੂਗਾ। ਤੁਹਾਡੇ ਢਿੱਡ ਨੂੰ ਟਾਈਮ ਨਹੀਂ ਮਿਲਦਾ। ਬਰਗਰ, ਤੁਸੀਂ ਜਾ ਰਹੇ ਹੋ, ਬਰਗਰ ਦੀ ਦੁਕਾਨ ਦੇਖੀ, ਬ੍ਰੇਕ ਮਾਰੀ, ਲਿਆ ਫੜਾ ਦੋ ਬਰਗਰ। ਤੁਸੀਂ ਟਾਈਮ ਕਿੱਥੇ ਦਿੱਤਾ ਢਿੱਡ ਨੂੰ? ਤੁਸੀਂ ਟਾਈਮ ਕਿੱਥੇ ਦਿੱਤਾ ਲੀਵਰ ਨੂੰ ਕਿ ਉਹ ਐਂਜ਼ਾਈਮ ਛੱਡੇ, ਉਹ ਪਚਾਵੇ? ਇਹੀ ਕਾਰਨ ਸੀ ਕਿ ਉਹਨਾਂ ਦੀ ਅਗਨੀ, ਉਹਨਾਂ ਨੂੰ ਪਤਾ ਹੁੰਦਾ ਸੀ 12 ਵਜੇ ਸੂਰਜ ਇੱਧਰ ਆ ਗਿਆ, ਤੇ ਉਸ ਟਾਈਮ ਕਿਹੜੀ ਘੜੀ ਹੁੰਦੀ ਸੀ, ਸੂਰਜ ਆ ਗਿਆ, ਉਦੋਂ ਭਾਗਵਾਨ ਆ ਰਹੀ ਹੈ ਰੋਟੀ ਲੈ ਕੇ। ਅੱਜ ਦੇ ਟਾਈਮ ਤੇ ਇਹ ਦੇਖਦੇ ਆ ਕਿ ਬਰਗਰ ਦੀ ਦੁਕਾਨ ਕਿੱਥੇ ਹੈ, ਉਹਦੇ ਨੇੜੇ ਟੱਪ ਰਹੇ ਆ, ਗੱਡੀ ਚਲਾਉਂਦੇ ਚਲਾਉਂਦੇ ਲੈ ਲਈਏ, ਟੇਕ ਅਵੇ ਲੈ ਲਈਏ, ਜਾ ਰਹੇ ਆ, ਬਰਗਰ ਫੜਿਆ, ਇਧਰੋਂ ਗੱਡੀ ਚੱਲ ਰਹੀ ਹੈ, ਇਧਰੋਂ ਬਰਗਰ ਫੜਿਆ।
ਮਜ਼ਾ ਵੀ ਬਹੁਤ ਆਉਂਦਾ ਜੀ ਖਾਣ ਦਾ।
ਬਸ ਉਹ ਮਜ਼ਾ ਕਰਕੇ ਤੇ ਫਿਰ ਅਸੀਂ ਬੈਠੇ ਹਾਂ, ਤਾਂ ਹੀ ਇਹ ਲੈਣੇ ਪੈਂਦੇ ਆ।
ਡਰਾਈਵ ਥਰੂ ਤੇ ਜਿਹੜੇ ਅਸੀਂ ਲੈਂਦੇ ਹਾਂ।
ਜੇ ਡਰਾਈਵ ਥਰੂ ਨਾ ਲਿੱਤਾ ਹੁੰਦਾ ਤੇ ਘਰ ਦੀ ਰੋਟੀ ਖਾਧੀ ਹੁੰਦੀ, ਉਹਦੇ ਚ ਅਜਵੈਨ, ਜੀਰਾ, ਸੌਂਫ ਜਾਂ ਐਵੇਂ ਦੀ ਜੜੀ ਬੂਟੀਆਂ ਪਾ ਕੇ ਖਾਧਾ ਹੁੰਦਾ, ਤੇ ਮੈਨੂੰ ਇਹ ਦੱਸਣ ਦੀ ਵੀ ਲੋੜ ਨਾ ਹੁੰਦੀ ਕਿ ਭਾਈ ਇਹ ਚੀਜ਼ਾਂ ਵਰਤੋ, ਆਪਣੇ ਆਪ ਨੂੰ ਬਚਾਓ, ਉਹ ਆਪਣੇ ਆਪ ਹੀ ਬਚੇ ਹੁੰਦੇ। ਇਹ ਚੀਜ਼ਾਂ ਦੀ ਵਰਤੋਂ ਕਰਨੀ ਹੈ, ਲੀਵਰ ਨੂੰ ਬਚਾਉਣਾ ਹੈ, ਸਭ ਤੋਂ ਮੇਨ ਅੰਗ ਹੈ। ਰੋਟੀ ਠੀਕ ਤਰ੍ਹਾਂ ਖਾਣੀ ਹੈ ਔਰ ਆਪਣੇ ਆਪ ਨੂੰ ਬਚਾ ਕੇ ਰੱਖੋ। ਮੇਰੀ ਤੇ ਇੱਕ ਹੀ ਰੱਬ ਨਾਲ ਇਹ ਹੈ ਕਿ ਜਿਹੜਾ ਇਸ ਵੀਡੀਓ ਨੂੰ ਸੁਣੇ, ਉਹ ਆਪਣੇ ਆਪ ਨੂੰ ਬਚਾ ਕੇ ਰੱਖੇ। ਲੀਵਰ ਬਚਾ ਲਿਆ ਨਾ ਤੁਸੀਂ, ਕਿਡਨੀ ਬਚਾ ਲਈ, ਹਾਰਟ ਬਚਾ ਲਿਆ, ਸਾਰੀ ਚੀਜ਼ ਬਚਾ ਲਈ, ਸਭ ਤੋਂ ਵੱਡਾ ਮਜ਼ਬੂਤ ਅੰਗ ਹੈ ਬੋਡੀ ਦਾ। ਦੇਖੋ, ਇਹ ਗੱਲ ਤੁਹਾਡੀ ਸੱਚ ਹੈ ਕਿ ਬਹੁਤ ਲੋਕੀ ਫੋਨ ਕਰਦੇ ਆ, ਜਿਹੜਾ ਨੰਬਰ ਦਿੱਤਾ ਹੈ ਉਹਦੇ ਤੇ ਫੋਨ ਕਰਦੇ ਆ, ਉਹ ਮਿਲਣਾ ਚਾਹੁੰਦੇ ਆ। ਜਿਹੜੇ ਮੈਂ ਘਰੇਲੂ ਨੁਸਖੇ ਦੱਸਿਆ ਹੈ, ਇਹ ਬਿਲਕੁਲ ਠੀਕ ਦੱਸਿਆ ਹੈ, ਤੁਸੀਂ ਇਹਦੀ ਵਰਤੋਂ ਘਰੇ ਕਰੋ। ਜੇ ਤੁਹਾਨੂੰ ਲੱਗਦਾ ਹੈ ਕਿ ਸਮੇਂ ਨਹੀਂ ਹੈ, ਨਹੀਂ ਬਣਾ ਸਕਦੇ, ਫਿਰ ਫੋਨ ਕਰਕੇ ਇਹ ਚੀਜ਼ ਮੰਗਾ ਸਕਦੇ ਹੋ।
ਠੀਕ ਹੈ।
ਮਿਲਣਾ ਹੈ, ਨੰਬਰ ਦਿੱਤਾ ਹੋਇਆ ਹੈ, ਫੋਨ ਕਰਕੇ ਸਿਰਫ ਅਪਾਇੰਟਮੈਂਟ ਲੈ ਕੇ ਆਓ, ਨਹੀਂ ਤੇ ਪਰੇਸ਼ਾਨੀ ਬਹੁਤ ਹੁੰਦੀ ਹੈ ਕਿਉਂਕਿ ਕਈ ਵਾਰੀ ਲਾਈਨ ਲੰਬੀਆਂ ਹੁੰਦੀਆਂ। ਉਹ ਸਵੇਰ ਦਾ ਮਰੀਜ਼ ਆਇਆ, ਸ਼ਾਮ ਤੱਕ ਫਿਰ ਉਹ ਕਿਉਂ ਆਪਾਂ ਪਰੇਸ਼ਾਨ ਕਰਨਾ ਹੈ ਕਿਸੇ ਨੂੰ?
ਜੀ ਜੀ
ਮੇਰੀ ਕੋਸ਼ਿਸ਼ ਹੈ ਕਿ ਉਹ ਆਪਣੇ ਘਰੇ ਹੀ ਠੀਕ ਹੋ ਜੇ। ਜੇ ਇਸ ਚੀਜ਼ ਨਾਲ ਨਹੀਂ ਠੀਕ ਹੁੰਦਾ, ਕੋਈ ਬਿਮਾਰੀ ਵੱਧ ਗਈ ਹੈ, ਤੇ ਅਸੀਂ ਜ਼ਰੂਰ ਬੈਠੇ ਹਾਂ, ਵਧੀ ਹੋਈ ਬਿਮਾਰੀ ਵਾਸਤੇ ਜ਼ਰੂਰ ਬੈਠੇ ਹਾਂ, ਨਹੀਂ ਤੇ ਘਰੇ ਹੀ ਆਰਡਰ ਕਰਕੇ ਤੁਸੀਂ ਇਹ ਚੀਜ਼ਾਂ ਨੂੰ ਯੂਜ਼ ਕਰ ਸਕਦੇ ਹੋ।